ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਅੱਜ ਪਹੁੰਚੇ ਆਪਾਂ ਮਨਸਾ ਪੇਂਟਰ ਸੰਘੇੜਾ ਫਾਰਮ। ਇਹ ਬਾਈ ਬਰਨਾਲੇ ਕੋ ਬਰਨਾਲੇ ਕੇ ਪਾਸ ਹੈ ਬਾਈ, ਪਿੰਡ ਬਾਈ ਦਾ ਸੰਘੇੜਾ। ਉਰੇ ਹੋ ਰਿਹਾ ਆਪਣਾ ਜੀਟਰ ਤਿਆਰ। ਕੈਮੀਕਲ ਲਾ ਦਿਆ ਬਾਈਆਂ ਨੇ, ਧਵਾਈ ਧੂਈ ਚੱਲ ਰਹੀ ਹੈ ਤੇ ਪਾਣੀ ਮਾਰੇਂਗੇ ਬਾਈ ਆਪਾਂ। ਬਾਕੀ ਹੋਰ ਟਰੈਕਟਰਾਂ ਦਾ ਕੰਮ ਹੈ ਬਾਈ, ਛੋਟਾ ਮੋਟਾ ਕੋਈ ਟੱਚਿੰਗ ਕਰਾਵਾਂ, ਜਿਸ ਤਰ੍ਹਾਂ ਕੋਈ ਵਪਾਰੀ ਭਾਈ ਹੋਰ ਚਲੀ ਜਾ, ਜਿਸ ਤਰ੍ਹਾਂ ਕੋਈ ਹੋਰ ਕੰਮ ਕਰਾਉਣਾ ਕੋਈ ਟਰੈਕਟਰ ਦਾ, ਉਹ ਵੀ ਹੋ ਜਾ ਬਾਈਆਂ ਬਾ। ਜਿਸ ਤਰ੍ਹਾਂ ਇੰਜਣ ਗੇਅਰ ਦਾ, ਪਾਵਰ ਸਟੀਅਰਿੰਗ ਕਰਾਉਣਾ ਹੋਇਆ, ਸਾਰਾ ਵਧੀਆ ਕੰਮ ਕਰਾਂ ਬਾਈ। ਸਾਰੇ ਟਰੈਕਟਰ ਟਰੂਕਟਰ ਤਿਆਰ ਕਰੀ ਹਾਂ। ਇਸ ਤਰ੍ਹਾਂ ਉਹ ਜੌਂਡੀਅਰ ਤਿਆਰ ਹੋ ਰਿਹਾ ਬਾਈ, ਉਹ ਕਿਸੇ ਜ਼ਿਮੀਂਦਾਰ ਭਾਈ ਬਦੇ ਵਿਕ ਆਇਆ, ਕਿਸੇ ਵਪਾਰੀ ਭਾਈ ਨੇ ਲਿਆ ਟਰੈਕਟਰ। ਇਸਕੀ ਟੱਚਿੰਗ ਹੈ ਥੋੜੀ ਬਹੁਤੀ ਟਰੈਕਟਰ ਕੀ, ਇਹ ਬਾਈ ਲੱਗਿਆ ਵਾ ਦੇਖੋ, ਇਹ ਥੋੜਾ ਬਹੁਤਾ ਟੱਚਿੰਗ ਕਰਕੇ ਇਹ ਮਤਲਬ ਸੇਲ ਪਰਚੇਜ ਵਾਸਤੇ ਟਰੈਕਟਰ ਜਾਏਗਾ। ਤੇ ਬਾਈਆਂ ਨੇ ਸਫਾਈ ਕਰਦੀ, ਇਸ ਤਰ੍ਹਾਂ ਜਿੱਥੇ ਰੰਗ ਉਤਰ ਜਾ, ਘਸ ਜਾ ਜਾਂ ਜਰ ਜੁਰ ਲੱਗ ਜਾ ਬਾਈ, ਐਨ ਮਤਲਬ ਸਮਾਰ ਕੇ ਰਗੜ ਰੁਗੜ ਕੇ ਇਹਨਾਂ ਨੇ ਐਨ ਬਣਾ ਦੇਣਾ ਬਾਈਆਂ ਨੇ। ਟੂਕੇ ਪੇਂਟ ਕਰਾਂ ਬਾਈ, ਦਸ ਸਾਲ ਕੀ ਗਰੰਟੀ ਦੇ ਰਿਹਾ ਬਾਈ ਪੇਂਟ ਕੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਏ ਵੀ ਬਰਨਾਲਾ, ਟਰੈਕਟਰ ਹੋ ਰਿਹਾ ਜੀ ਆਪਣਾ ਤਿਆਰ ਪੰਤਾਲੀ ਗਿਆਰਾਂ।
ਬਾਕੀ
ਆ ਮਾਰ ਲਿਆ ਝਟਕ ਦੀ ਜੀ।
ਕੈਮੀਕਲ ਲਾ ਦਿਆ ਬਾਈ ਬੰਦਿਆਂ ਨੇ, ਲਗੇ ਵੇ ਆ ਬਾਈ। ਦਸ ਕੁ ਦਿਨ ਕਹਿ ਰਹੇ ਆ ਹਜੇ ਹੋਰ, ਹਫਤਾ ਦਸ ਦਿਨ ਲੱਗ ਜਾਏਗਾ। ਸਾਫ ਸੂਫ ਕਰ ਦਿਆ ਸਾਰਾ। ਮਲਾਮਾ ਬਾਈ ਆਪਾਂ ਮਨਸੇ ਨੂੰ। ਇਹ ਬਾਈ ਸ਼ੋਅ ਹੈ ਆਪਣੇ ਕੀ, ਰਗੜ ਕੇ ਬਾਈਆਂ ਨੇ ਐਨ ਸਾਫ ਕਰਦੀ, ਐਨ ਬੜੀ ਵਧੀਆ ਸਫਾਈ ਦਾ ਕੰਮ ਹੈ ਬਾਈਆਂ ਦਾ। ਸਾਰੇ ਟਰੈਕਟਰ ਟਰੂਕਟਰ ਕਰੀ ਹਾਂ ਬਾਈ, ਪੇਂਟ ਤਿਆਰ ਕਰਾਣੇ, ਜਿਸ ਤਰ੍ਹਾਂ ਕੋਈ ਵੀ ਕਰਾਣਾ। ਤੇ ਬਾਈ ਇੱਕ ਉਨਾਹਠ ਗਿਆਰਾਂ ਨੂੰ ਲਗੇ ਵੇ ਆ। ਇਹ ਉਨਾਹਠ ਗਿਆਰਾਂ ਯੂ ਐਸ ਏ ਜਾਣਾ, ਅਮਰੀਕਾ ਅਮਰੀਕਾ ਜਾਣਾ ਇਹ ਟਰੈਕਟਰ। ਟਾਇਰ ਪੁਰਾਣੇ ਪਾਏ ਵੇ ਇਹਨਾਂ ਨੇ, ਵੈਸੇ ਉਧਰ ਉਧਰ ਕਰਨੇ ਵਾਸਤੇ, ਨਵੇਂ ਟਾਇਰ ਇਹਨਾਂ ਕੇ ਉਧਰ ਹੈ। ਸਤਿ ਸ਼੍ਰੀ ਅਕਾਲ ਮਨਸੇ ਬਾਈ, ਹੋਰ ਕੀ ਹਾਲ ਹੈ ਜੀ?
ਸਤਿ ਸ੍ਰੀ ਅਕਾਲ ਜੀ ਬਾਈ।
ਹੋਰ ਠੀਕ ਹੈ ਜੀ?
ਹਾਂਜੀ ਹਾਂ, ਪੂਰਾ ਵਧੀਆ ਜੀ।
ਹੋਰ ਭਿੰਦੇ ਠੀਕ ਹੈ।
ਠੀਕ ਹੈ।
ਪਹਿਲਾਂ ਤਾਂ ਬਾਈ ਭਿੰਦੇ ਨੂੰ ਮਿਲੋ, ਭਿੰਦੇ ਕੀ ਬਦੌਲਤ ਆਪਾਂ ਬਾਈ ਨੂੰ ਮਿਲੇ, ਹੈਨਾ?
ਹਾਂਜੀ, ਇਹਨਾਂ ਦਾ ਟਰੈਕਟਰ ਤਿਆਰ ਕਰ ਰਹੇ ਹਾਂ ਜੀ ਆਪਾਂ, ਉਹ ਜਿਹੜਾ ਹੈਗਾ ਹਾਂਜੀ ਹਾਂਜੀ ਹਾਂ, ਪੂਰਾ ਵਧੀਆ।
ਠੀਕ ਹੈ ਜੀ। ਜੀਟਰ। ਹੋਰ ਠੀਕ ਹੈ ਵੀਰ? ਵਧੀਆ
ਬਸ ਟਰੈਕਟਰ ਆਪਾਂ ਐ ਮੰਨ ਲਓ ਵੀ ਪੰਜ ਕੁ ਦਿਨ ਲੱਗਣਗੇ ਵੀਰ ਦੇ ਟਰੈਕਟਰ ਨੂੰ, ਟਰੈਕਟਰ ਪੂਰਾ ਇੱਕ ਓਕੇ ਕਰ ਦਾਂਗੇ ਆਪਾਂ।
ਅੱਛਾ ਜੀ, ਠੀਕ ਹੈ ਵੀਰੇ।
ਆਠ ਗਰ ਹਾਂ ਬਾਈ, ਟੂ ਕੇ ਪੇਂਟ ਹੈ, ਠੀਕ ਹੈ ਜੀ। ਦਸ ਸਾਲਾਂ ਦੀ ਇਹਦੀ ਗਾਰੰਟੀ ਹੈ ਵੀਰੇ,
ਦਸ ਸਾਲ ਦੀ ਗਰੰਟੀ ਹੈ, ਮਤਲਬ ਦਸ ਸਾਲਾਂ ਚ ਖਰਾਬ ਨਹੀਂ ਹੁੰਦਾ।
ਫੇਡ ਨਹੀਂ ਹੁੰਦਾ ਰੰਗ, ਖਰਾਬ ਨਹੀਂ।
ਠੀਕ ਹੈ ਵੀਰ।
ਤੇ ਹੋਰ ਵੀ ਟਰੈਕਟਰ ਹੋ ਰਹੇ ਨੇ ਆਪਣੇ ਇੱਧਰ, ਸੱਤੀ ਦਸ ਖੋਲ ਰੱਖਿਆ।
ਠੀਕ ਹੈ ਵੀਰ। ਕਿੰਨੇ ਸਾਲ ਹੋ ਗਏ ਵੀਰ ਆਪਾਂ ਨੂੰ ਕੰਮ ਕਰਦਿਆਂ ਨੂੰ?
ਕੰਮ ਕਰਦਿਆਂ ਨੂੰ ਤਾਂ ਹੋ ਗਏ।
ਲਗਭਗ ਕਿੰਨਾ ਕੁ ਟਾਈਮ ਹੋ ਗਿਆ ਵੀਰ ਆਪਾਂ ਨੂੰ?
ਵੀਰੇ ਕੰਮ ਆਪਾਂ ਨੂੰ ਕਰਦੇ ਨੂੰ ਹੋ ਗਏ ਦਸ ਬਾਰਾਂ ਸਾਲ ਹੋ ਗਏ ਆਪਾਂ ਨੂੰ।
ਦਸ ਬਾਰਾਂ ਸਾਲ ਹੈ ਜੀ।
ਤੇ ਮਤਲਬ ਕਿ ਪੂਰਾ ਆਪਾਂ ਜਿਹੜੇ ਆਪਣੇ ਵੀਰ ਆਉਂਦੇ ਨੇ ਆਪਣੇ ਕੋਲ, ਉਹਨੂੰ ਫੁੱਲ ਗਰੰਟੀ ਦਿੰਦੇ ਆਪਾਂ।
ਠੀਕ ਹੈ।
ਠੀਕ ਹੈ, ਇੰਜਨ ਗੇਅਰ ਦਾ ਕੰਮ ਵੀ ਹੋ ਜਾਂਦਾ ਇੱਥੇ, ਸਭ ਕੁਝ ਹੋ ਜਾਂਦਾ ਬਈ।
ਜੋ ਵੀ ਇੰਜਣ ਗੇਅਰ ਜੋ ਵੀ ਅਗਲੇ ਨੇ ਕਰਾਉਣਾ, ਕੋਈ ਪਾਵਰ ਸਟੀਅਰਿੰਗ ਕਰਾਉਣਾ, ਜੋ ਵੀ ਕਰਾਉਣਾ।
ਹਾਂਜੀ। ਆਹ ਨਾਟਕ ਗਿਆਰਾਂ ਖੜਾ ਜੀ, ਇੱਕ ਹੋਰ ਇਹ ਵੀ ਤਿਆਰ ਹੋ ਗਿਆ।
ਆਹ ਉਨਾਹਠ ਗਿਆਰਾਂ ਇਹ ਵੀ ਜੀਟਰ ਹੈ।
ਹਾਂਜੀ, ਇਹਦੇ ਪ੍ਰਾਈਮਰ ਲੱਗ ਗਏ, ਇਹ ਤੋਂ ਬਾਅਦ ਇੱਕ ਹੋਰ ਲੱਗੂਗਾ ਇਹਦੇ ਟੂ ਕੇ ਪ੍ਰਾਈਮਰ, ਉਹ ਤੋਂ ਬਾਅਦ ਇੱਕ ਪੇਂਟ ਹੋਊਗਾ।
ਠੀਕ ਹੈ ਜੀ, ਠੀਕ ਹੈ ਜੀ। ਪ੍ਰਾਈਮਰ ਵੀ ਟੂਕੇ ਲਾਉਂਦੇ ਆਪਾਂ।
ਟੂ ਕੇ ਪ੍ਰਾਈਮਰ ਉਹ ਛੱਤੀ ਦਸ ਖੜਾ ਜੀ ਉੱਧਰ।
ਠੀਕ ਹੈ ਵੀਰ। ਉਹ ਛੱਤੀ ਦਸ ਹੈ।
ਹਾਂਜੀ
ਅਸੀਂ ਪਿਛਲੇ ਵਾਰ ਆਏ ਤੇ ਜਦ ਇੱਕ ਮੈਸੀ ਤਿਆਰ ਕਰਿਆ ਤਾ ਤੁਸੀਂ, ਹਨਾ?
ਹਾਂਜੀ ਹਾਂ, ਮੈਂ ਇੱਥੇ ਤੱਕ ਲੈ ਗਿਆ ਜੀ ਤਿਆਰ ਹੋ ਕੇ।
ਹਾਂ, ਇਹ ਯੂ ਐਸ ਏ ਜਾਣਾ ਟਰੈਕਟਰ ਹੈ, ਅਮਰੀਕਾ ਜਾਣਾ ਬਾਹਰ ਹੈ।
ਹਾਂਜੀ ਹਾਂਜੀ ਹਾਂਜੀ।
ਇਹ ਪੂਰਾ ਟਾਇਰ ਟੂਰ ਪਾ ਕੇ ਉਹ ਹੋਏਗਾ ਟਾਇਰ।
ਆਹ ਟਾਇਰ ਇਹਦੇ ਰਿਮ ਵੱਡੇ ਪਾਉਣੇ ਜੀ ਆਪਾਂ।
ਹਾਂ, ਇਹ ਵੇਟ ਲੱਗਿਆ ਮੁਰੇ ਨੂੰ, ਹਾਲੈਂਡ ਦਾ ਚੁੱਲ੍ਹਾ ਲਾਇਆ ਵਾ ਇਹਨੂੰ।
ਰਿਮ ਦੇਖ ਕੇ ਕਹੇ ਜੀ
ਇਸ ਨੂੰ ਬਾਈ ਉਹ ਹਾਲੈਂਡ ਦਾ ਚੁੱਲ੍ਹਾ ਲਾ ਕੇ ਹਾਲੈਂਡ ਵਾਲੇ ਹੀ ਵੇਟ ਲਾਏ ਆ ਸੀ ਐਨ ਐਚ ਵਾਲੇ। ਆਹ ਦੇਖੋ ਸੀ ਐਨ ਐਚ ਵਾਲੇ ਤੀਹ ਕਿਲੋ ਵਾਲੀ ਪਲੇਟ ਹੈ। ਇਸਕੇ ਰਿਮ ਦਿਖਾਵਾਂ ਬਾਈ ਤੁਹਾਨੂੰ, ਇਹ ਪਏ ਆ ਅੰਦਰ ਬਾਈ ਨੇ ਕਰੇ ਵੇ। ਟਾਇਰ ਨਹੀਂ ਆਏ ਮਤਲਬ ਬਾਈ ਹਜੇ ਲੈ ਕੇ ਮਾਲਕ ਟਰੈਕਟਰ ਵਾਲੇ। ਇਹ ਉਹ ਬਾਈ ਰਿਮ ਹੈ, ਇਹ ਮੂਰੇ ਪੈਣੇ ਆ ਇਹਨੂੰ ਨਾਟ ਗਿਆਰਾਂ ਨੂੰ, ਇਹ ਮੂਰੇ ਪੈਣੇ ਆ। ਇਹ ਉਹ ਵਾਲਾ ਪਵੇਗਾ ਬਾਈ ਪਿੱਛੇ ਕੇ ਪੇਂਟ ਕਰੇ ਪਏ ਆ, ਟਾਇਰ ਨਹੀਂ ਆਏ। ਉਹ ਵੈਸੇ ਇਹਨਾਂ ਨੇ ਉੱਧਰ ਉੱਧਰ ਕਰਨੇ ਵਾਸਤੇ ਪੁਰਾਣੇ ਟਾਇਰ ਪਾ ਲਏ ਬਾਈਆਂ ਨੇ। ਇਹ ਉਹ ਇੱਕ ਮੈਸੀ ਤਿਆਰ ਕਰ ਕਰ ਰਹੇ ਆ ਬਾਈ, ਇਹ ਸ਼ੋਅ ਮੈਸੀ ਵਾਲੀ ਪਈ ਹੈ। ਵਧੀਆ ਕੰਮ ਹੈ ਬਾਈ ਕਾ, ਹੈ ਨਾ। ਸਾਰਾ ਮੈਂ ਬੰਦੇ ਰੱਖੇ ਆ ਬਾਈ ਨੇ, ਦਸ ਅੱਠ ਦਸ ਬੰਦੇ ਆ ਬਾਈ ਵਾ ਜਿਹੜੇ ਰੰਗ ਕਰਦੇ ਆ। ਇਹ ਉਹ ਬਾਈ ਜਿਹੜੇ ਊਂ ਵਪਾਰੀਆਂ ਦੇ ਟਰੈਕਟਰ ਆਵਾਂ ਥੋੜੇ ਬਹੁਤੇ ਬਾਈ ਉਹ ਤਿਆਰ ਕਰਾਏ ਆ। ਟਚਿੰਗ ਟੁਚਿੰਗ ਕਿਸੇ ਨੇ ਬੰਪਰ ਕਰਾਉਣਾ, ਕੋਈ ਰਿਮ ਪੇਂਟ ਕਰਾਉਣਾ, ਕੋਈ ਮਰਗਾਟ ਕਰਾਉਣਾ, ਮਡਗਾਟ ਕਰਾਉਣਾ। ਇਹ ਉਹ ਸ਼ੋਅ ਹੈ ਜੀ ਆਪਣੇ ਵਾਲੀ ਉੱਪਰਲਾ ਪੱਲਾ ਨੇ, ਸਾਈਡਾਂ ਵਾਲੇ ਪੱਲੇ ਰਗੜ ਰਹੇ ਆ ਬਾਈ। ਇਹ ਸਾਰਾ ਕੈਮੀਕਲ ਲਾ ਕੇ ਤਾਰ ਗਏ ਇਸ ਤਰ੍ਹਾਂ ਸਾਫ਼ ਕਰ। ਇਹ ਉਹ ਗ੍ਰਾਈਂਡਰ ਗੱਲ ਰਗੜ ਰਿਹਾ ਬਾਈ, ਦੇਖੋ ਪੂਰਾ ਟਰੈਕਟਰ ਰਗੜਨਾ ਬਾਈਆਂ ਨੇ ਇਸ ਤਰ੍ਹਾਂ ਐਨ। ਸਾਰਾ ਟਰੈਕਟਰ ਬਾਡੀ ਸਾਰੀ ਰਿਮ ਮਰਗਾੜ ਸ਼ੋ ਪੂਰਾ ਸਾਰਾ ਇਸ ਤਰ੍ਹਾਂ ਰਗੜ ਕੇ ਬਾਈਆਂ ਨੇ ਫਿਰ ਪੇਂਟ ਕਰਨਾ ਵੀਰ ਨਾਲ। ਠੀਕ ਹੈ ਬਾਈ, ਧੰਨਵਾਦ ਅੱਜ ਦਾ ਬਲੌਗ ਦੇਖਣੇ ਵਾਸਤੇ। ਠੀਕ ਹੈ ਮਨਸੇ ਵੀਰ,
ਠੀਕ ਆ ਬਾਈ ਜੀ, ਧੰਨਵਾਦ ਜੀ ਸਾਡੀ ਵੀਡੀਓ ਦੇਖਣ ਵਾ- ਜਿਹੜੇ ਦੇਖ ਰਹੇ ਦਰਸ਼ਕ ਨੇ ਸਾਡੇ ਵੀਰ, ਤੇ ਵੀਰਾਂ ਨੂੰ ਇੱਕ ਬੇਨਤੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।
ਮਿਲਦੇ ਆ। ਠੀਕ ਹੈ ਜੀ,
ਠੀਕ ਆ, ਪਿੰਡ ਸੰਘੇੜਾ, ਜ਼ਿਲ੍ਹਾ ਬਰਨਾਲਾ, ਮਾਨਸਾ ਪੇਂਟਰ ਜੀ ਨਾਮ ਆਪਣਾ।
ਠੀਕ ਹੈ ਜੀ,
ਨੰਬਰ ਹੈਗਾ ਆਪਣਾ ਅਠਾਨਵੇਂ ਸੱਤ ਸੌ ਚੌਵੀ ਉਨਾਨਵੇਂ ਦੋ ਛਪੰਜਾ।
ਤੇ ਵੀਰੇ ਇੱਕ ਗੱਲ ਹੋਰ ਆ, ਆਪਣੀ ਬੁਕਿੰਗ ਤਾਂ ਆਪਣੀ ਚੱਲ ਰਹੀ ਹੈ ਦੋ ਮਹੀਨਿਆਂ ਦੀ, ਠੀਕ ਹੈ ਜੀ। ਜਿਹੜਾ ਬੰਦਾ ਵੀ ਇਹ ਵੀਡੀਓ ਨੂੰ ਸ਼ੇਅਰ ਕਰਕੇ ਆ ਜਾਊਗਾ, ਯਾਨੀ ਕਿ ਬੰਦਾ ਇੰਟਰਸਟ ਰੰਗ ਕਰਾਉਣ ਤੇ ਮੋਡੀਫਾਈ ਕਰਾਉਣ ਤੇ ਟਰੈਕਟਰ, ਤੇ ਫਿਰ ਉਹਨੂੰ ਆਫਰ ਦੇਵਾਂਗੇ ਅਸੀਂ, ਰੰਗ ਦੇ ਵਿੱਚ ਵੀ ਆਫਰ ਦੇਵਾਂਗੇ ਤੇ ਉਹਨੂੰ ਟਾਈਮ ਦੀ ਵੀ ਆਫਰ ਦੇਵਾਂਗੇ ਜੀ। ਉਹਨਾਂ ਦਾ ਪਹਿਲ ਦੇ ਆਧਾਰ ਤੇ ਕੰਮ ਕੀਤਾ ਜਾਊਗਾ।
ਠੀਕ
ਤੇ ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਧੰਨਵਾਦ।
ਠੀਕ ਹੈ ਵੀਰੇ, ਓਕੇ, ਧੰਨਵਾਦ।
ਓਕੇ ਜੀ।
ਬਾਈ ਨੇ ਇੰਨਾ ਮਾਣ ਬਖਸ਼ਿਆ ਆਪਾਂ ਨੂੰ। ਬਾਕੀ ਜਿਸ ਦਿਨ ਹੋ ਗਿਆ ਆਪਣਾ ਪੂਰਾ ਟਰੈਕਟਰ ਤਿਆਰ, ਆਪਾਂ ਪਾਵਾਂਗੇ ਫਿਰ ਆਪਣਾ ਪੂਰੇ ਟਰੈਕਟਰ ਕੀ ਵੀਡੀਓ ਪਾਵਾਂਗੇ। ਚੱਲ ਰਿਹਾ ਕੰਮ। ਬਾਕੀ ਜੇ ਕਿਸੇ ਵੀਰ ਨੇ ਇਹ ਜਿਹੜੇ ਪਲੇਟਫਾਰਮ ਉੱਚੇ ਕਰਨੇ ਦਾ ਅੱਜ ਕੱਲ ਰਿਵਾਜ ਚੱਲਿਆ ਵਾ, ਜਿਸ ਤਰ੍ਹਾਂ ਇਹ ਉਨਾਹਠ ਗਿਆਰਾਂ ਕੇ ਕਰੇ ਵੀ ਬਾਈਆਂ ਨੇ, ਦੇਖੋ ਇਹ ਬੜੇ ਪਲੇਟਫਾਰਮ ਕਰਨੇ ਦਾ ਰਿਵਾਜ ਚੱਲਿਆ ਵਾ, ਟ੍ਰੈਂਡ ਵੀ ਅੱਜ ਕੱਲ ਕਰਾਂ ਲੋਕ। ਇਹ ਇਹ ਵੀ ਬਾਈ ਕੰਮ ਕਰਾਂ, ਕੋਈ ਵੀ ਕੰਮ ਹੈ, ਮਕੈਨੀਕਲ ਹੋ ਗਿਆ, ਕੋਈ ਵੀ ਡੈਂਟਿੰਗ ਦਾ ਕੰਮ, ਕੁਛ ਵੀ ਕਰਾਣਾ, ਜਿਸ ਤਰ੍ਹਾਂ ਇਸਕੀ ਉਨਾਹਠ ਗਿਆਰਾਂ ਕੀ ਪੂਰੀ ਸ਼ੋਅ ਉੱਠਦੀ ਕਰੀ ਵੀ ਹੈ ਬਾਈਆਂ ਨੇ, ਇਹ ਪੂਰੀ ਸ਼ੋਅ ਉੱਪਰ ਜਹਾ ਸਾਰਾ ਕੰਮ ਬਾਈ ਬਹੁਤ ਰੀਝ ਗੱਲ ਕਰਾਂ ਬਾਈ, ਬਹੁਤ ਵਧੀਆ ਕੰਮ ਹੈ ਬਾਈਆਂ ਦਾ। ਠੀਕ ਹੈ ਬਾਈ, ਓਕੇ ਜੀ, ਬਣੇ ਰਹੇ ਕਰੋ ਆਪਣੇ ਬਲੌਗਾਂ ਗੱਲ ਵਧੀਆ ਵਧੀਆ ਵੀਡੀਓ ਦੇਖਣ ਵਾਸਤੇ। ਧੰਨਵਾਦ ਬਾਈ ਸਾਰੇ ਯਾਰਾਂ ਮਿੱਤਰਾਂ ਦਾ, ਸਾਰੇ ਰਿਸ਼ਤੇਦਾਰਾਂ ਦਾ, ਭੈਣ ਭਾਈਆਂ ਦਾ। ਬਣੇ ਰਹੋ ਜੀ ਹੋਰ ਵਧੀਆ ਵਧੀਆ ਬਲੌਗ ਦੇਖਣੇ ਵਾਸਤੇ। ਮਿਲਦੇ ਆ ਬਾਈ ਅਗਲੇ ਬਲੌਗ ਮਾ। ਧੰਨਵਾਦ ਜੀ ਸਾਰਿਆਂ ਦਾ।